ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਜਗਤ ਸੇਵਕ ਤੇ ਮੈਂ ਹਾਂ ਨਿਰਮਲ ਸਿੰਘ ਕਲਿਆਣ। ਸਾਡੇ ਨਾਲ ਨੇ ਤਰਲੋਚਨ ਸਿੰਘ ਬਰਾੜ, ਜਿਹੜੇ ਇਸ ਵੇਲੇ ਪੂਰੇ ਦੀ ਪੂਰੀ ਜਿਹੜੀ ਹੈਗੀ ਆ ਵਿਊਰਾ ਦੇਣਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਮੁੜ ਭਰਤੀ ਸ਼ੁਰੂ ਕੀਤੀ ਆ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ। ਕਿਸ ਤਰ੍ਹਾਂ ਦੀਆਂ ਅਕਾਲੀ ਦਲ ਨੂੰ ਚੁਣੌਤੀਆਂ ਦੇਖਣ ਦਾ ਸਾਹਮਣਾ ਹੋਊਗਾ, ਕਿਵੇਂ ਭਰਤੀ ਕਰਨਗੇ, ਕਿਹੜੇ ਕਿਹੜੇ ਜਿਹੜੇ ਹੈਗੇ ਆ ਉਹਨਾਂ ਨੂੰ ਹਲਕਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਡੈਲੀਗੇਟ ਬਣਾਉਣੇ ਆ, ਕਿਵੇਂ ਭਰਤੀ ਦੀ ਮੁਹਿੰਮ ਚਲਾਉਣੇ, ਸਰਦਾਰ ਤਰਲੋਚਨ ਸਿੰਘ ਬਰਾੜ।
ਜੈਸਾ ਦੇਖਣ ਵਾਲੇ ਸਾਰੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਲਿਆਣ ਸਾਹਿਬ ਨੇ ਦੱਸਿਆ ਹੈਗਾ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀਹ ਜਨਵਰੀ ਤੋਂ ਜਿਹੜੀ ਭਰਤੀ ਮੁਹਿੰਮ ਆ ਜਿਹੜੀ ਸਟਾਰਟ ਕੀਤੀ ਗਈ ਸੀ, ਤੇ ਅੱਜ ਜੇ ਅਗਰ ਆਪਾਂ ਗੱਲ ਕਰੀਏ, ਅੱਜ ਤੇਈ ਤਰੀਕ ਜਿਹੜੀ ਬਾਘੇ ਪੁਰਾਣੇ ਤੋਂ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈਗੀ ਹੈ।
ਜੀ।
ਆਪਦੀਆਂ ਜਿਹੜੀਆਂ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਵਾਸਤੇ ਜਿਹੜੀ ਮੁਹਿੰਮ ਅੱਜ ਚਲਾਈ ਗਈ ਹੈ।
ਜੀ।
ਤੇ ਤੁਸੀਂ ਆਹ ਤਸਵੀਰਾਂ ਵੀ ਵੇਖ ਰਹੇ ਹੋ ਵਿੱਚ, ਜਿਵੇਂ ਆਹ ਕਾਫੀ ਜਿਹੜੇ ਉਹਨਾਂ ਦੇ ਜਿਹੜੇ ਸਰਗਰਮ ਜਿਹੜੇ ਸਰਗਰਮ ਵਰਕਰ ਹੁੰਦੇ ਆ, ਜਿਹੜੀ ਇਹਨਾਂ ਨੇ ਕੰਮ ਕਰਨਾ ਕਹਿ ਸਕਦੇ ਆ, ਉਹ ਪਿੰਡਾਂ ਦੇ ਆਗੂ ਹੈਗੇ ਆ ਤੇ ਇਹਨਾਂ ਦੇ ਸਰਕਲ ਦੇ ਆਗੂ ਹੈਗੇ ਆ, ਜਿਵੇਂ ਐਸਜੀਪੀਸੀ ਮੈਂਬਰ ਬੈਠੇ ਹੈਗੇ ਆ, ਤੇ ਆਹ ਸਾਰੇ ਤੁਸੀਂ ਅੱਗੇ ਦੇਖ ਵੀ ਰਹੇ ਹੋ।
ਵਰਕਰ ਜਿਹੜੇ ਪਹੁੰਚੇ ਆ, ਜੀ ਜੀ
ਇਹਨਾਂ ਵੱਲੋਂ ਇਹ ਜਿਹੜੀ ਭਰਤੀ ਜਿਹੜੀ ਇਹ ਕੀਤੀ ਜਾਣੀ ਹੈਗੀ ਆ। ਤੇ ਦੇਖਦੇ ਆ ਵੀ ਮਤਲਬ ਕਿੰਨੀ ਇਹਨਾਂ ਕੋਲੇ ਜਿਹੜੀ ਕਾਪੀ ਆਈ ਹੈਗੀ ਆ ਤੇ ਕਾਪੀ ਦੇ ਵਿੱਚ ਕਿੰਨੇ ਮਤਲਬ ਮੈਂਬਰ ਬਣਾਏ ਜਾਣੇ ਆ। ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਜਿਵੇਂ ਜਿਸ ਤਰ੍ਹਾਂ ਦਾ ਸਿਸਟਮ ਚੱਲ ਰਿਹਾ ਹੈਗਾ ਵੀ ਮਤਲਬ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪਊਗਾ, ਕਿਉਂਕਿ ਕੋਈ ਕੋਈ ਵੀ ਜਦੋਂ ਭਰਤੀ ਕੀਤੀ ਜਾਂਦੀ ਹੈਗੀ ਆ ਤਾਂ ਉਹਨੂੰ ਜੇ ਅਗਰ ਤੁਸੀਂ ਜੈਨੂਅਨ ਭਰਤੀ ਕਰੋਗੇ ਤੇ ਪਾਰਟੀ ਨੂੰ ਉਹੀ ਫਾਇਦਾ ਹੋਣਾ, ਜੇ ਅਗਰ ਕਿਤੇ ਬੋਗਸ ਚੀਜ਼ਾਂ ਸਾਹਮਣੇ ਆ ਜਾਂਦੀਆਂ ਤਾਂ ਉਹ ਨੁਕਸਾਨ ਹੁੰਦਾ।
ਜੀ, ਬਿਲਕੁਲ।
ਕਿਉਂਕਿ ਮੇਰਾ ਖਿਆਲ ਹੈ ਵੀ ਸ਼ਾਇਦ ਉਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਹੈਗੇ ਆ ਜਾਂ ਸਰਦਾਰ ਤੀਰਥ ਸਿੰਘ ਮਾਹਲਾ ਜਥੇਦਾਰ ਸਾਹਿਬ ਹੈਗੇ ਆ ਜਾਂ ਰਾਜਵਿੰਦਰ ਸਿੰਘ ਹੋਣੀ ਹੈਗੇ ਆ, ਇਹ ਮਤਲਬ ਇੱਥੋਂ ਦੇ ਅਬਜ਼ਰਵਰ ਵੀ ਲੱਗੇ ਹੋਏ ਆ।
ਰਾਜਵਿੰਦਰ ਸਿੰਘ ਧਰਮਕੋਟ, ਹਾਂ ਹੂੰ
ਇਹਨਾਂ ਵੱਲੋਂ ਨਿਗਰਾਨੀ ਜਿਹੜੀ ਸਾਰੀ ਕੀਤੀ ਜਾਣੀ ਹੈਗੀ ਆ। ਤੇ ਪਿੰਡਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਕਾਪੀਆਂ ਇਹ ਕਿਸ ਤਰੀਕੇ ਨਾਲ ਵੰਡਦੇ ਹੈਗੇ, ਉਹ ਤਾਂ ਆਪਾਂ ਜਦੋਂ ਇਹਨਾਂ ਨਾਲ ਗੱਲਬਾਤ ਕਰਾਂਗੇ ਉਦੋਂ ਹੀ ਦੱਸਣਗੇ ਵੀ ਕਿਸ ਤਰ੍ਹਾਂ ਦਾ ਉਹਨਾਂ ਕ੍ਰਾਈਟੀਰੀਆ ਬਣਾਇਆ ਹੈਗਾ, ਕਿਸ ਤਰ੍ਹਾਂ ਦਾ ਸਿਸਟਮ ਬਣਾਇਆ ਹੈਗਾ ਜਿਹੜੀ ਉਹ ਭਰਤੀ ਕਰਨਗੇ ਤੇ ਕਿੰਨੇ ਕਿਹੜੇ ਕਿੰਨੀ ਉਮਰ ਉਹਨਾਂ ਦੀ ਰੱਖੀ ਗਈ ਹੈ ਜਿਹੜੇ ਮੈਂਬਰ ਉਹਨਾਂ ਨੇ ਬਣਾਉਣੇ ਹੈਗੇ ਆ।
ਬਿਲਕੁਲ ਜੀ।
ਤੇ ਬਾਕੀ ਇਹਦੇ ਵਿੱਚੋਂ ਹੀ ਜਿਹੜੇ ਡੈਲੀਗੇਟ ਚੁਣ ਕੇ ਫਿਰ ਅਗਲਾ ਜਿਹੜਾ ਪਾਰਟੀ ਪ੍ਰਧਾਨ ਆ ਜਿਹੜਾ ਉਹ ਚੁਣਿਆ ਜਾਣਾ ਹੈਗਾ।
ਬਿਲਕੁਲ ਜੀ।
ਪਰ ਕੀ ਇਹ ਸਾਰੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਕੀਤੇ ਗਏ ਉਹਦੇ ਮੁਤਾਬਕ ਹੀ ਹੋ ਰਹੀ ਹੈ, ਇਹ ਪਤਾ ਨਹੀਂ, ਸਮੇਂ ਦੀ ਗੱਲ ਹੋਊਗੀ। ਪਰ ਫਿਲਹਾਲ ਆਪਾਂ ਸਟਾਰਟਿੰਗ ਦੇ ਵਿੱਚ ਤਾਂ ਹੀ ਆਪਾਂ ਗੱਲਬਾਤ ਕਰ ਰਹੇ ਹਾਂ, ਤਸਵੀਰਾਂ ਹੀ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਅਸੀਂ ਸਰਦਾਰ ਰਾਜਵਿੰਦਰ ਸਿੰਘ ਉਹਨਾਂ ਨਾਲ ਗੱਲ ਵੀ ਕਰਾਂਗੇ, ਜਥੇਦਾਰ ਤੀਰਥ ਸਿੰਘ ਮਾਹਲਾ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਉਹਨਾਂ ਦਾ ਕੀ ਕਹਿਣਾ ਹੈਗਾ। ਤਸਵੀਰਾਂ ਇੱਕ ਵਾਰ ਜ਼ਰੂਰ ਵੇਖ ਲਓ ਜੀ।
ਬਿਲਕੁਲ ਜੀ, ਤੁਸੀਂ ਸੁਣੋ ਇਸ ਵੇਲੇ ਰਾਜਵਿੰਦਰ ਸਿੰਘ ਜਿਹੜਾ ਧਰਮਕੋਟ ਤੇ ਤੀਰਥ ਸਿੰਘ ਮਾਹਲਾ ਹੋਰਾਂ ਨੇ ਬਤੌਰ ਅਬਜ਼ਰਵਰ ਜਿਹੜੀ ਹੈਗੀ ਆ ਸਾਨੂੰ ਜਾਣਕਾਰੀ ਦਿੱਤੀ ਹੈ ਕਿਸ ਤਰ੍ਹਾਂ ਜਿਹੜੀ ਇਹ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਊਗੀ, ਕਿਸ ਤਰ੍ਹਾਂ ਜਿਹੜਾ ਡੈਲੀਗੇਟ ਚੁਣੇ ਜਾਣਗੇ। ਸੁਣੋ ਜੀ।
ਸ਼੍ਰੋਮਣੀ ਅਕਾਲੀ ਦਲ ਨੇ ਕੌਮੀ ਅਹੁਦੇਦਾਰ ਚੁਣਨ ਲਈ, ਕੌਮੀ ਪ੍ਰਧਾਨ ਚੁਣਨ ਲਈ ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ ਦਾ ਟਾਈਮ ਇੱਕ ਮਹੀਨਾ ਦਿੱਤਾ। ਉਹਦੇ ਵਿੱਚ ਸਾਡਾ ਟੀਚਾ ਬਾਘੇ ਪੁਰਾਣੇ ਹਲਕੇ 'ਚ ਪੱਚੀ ਹਜ਼ਾਰ ਜਿਹੜੀ ਅਸੀਂ ਭਰਤੀ ਕਰਨੀ ਹੈ ਤੇ ਸਾਰੇ ਜ਼ਿਲ੍ਹੇ ਚੋਂ ਲੱਖ ਤੋਂ ਉੱਪਰ ਦੀ ਭਰਤੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਕਰਨ ਜਾ ਰਿਹਾ। ਅੱਜ ਅਸੀਂ ਸ਼ੁਰੂਆਤ ਕੀਤੀ ਹੈ। ਮੇਰੇ ਨਾਲ ਸਾਡੇ ਕੋ ਅਬਜ਼ਰਵਰ ਜਿਹੜੇ ਮੇਰੇ ਨਾਲ ਆਏ ਨੇ, ਜ਼ਿਲ੍ਹੇ ਦੇ ਅਬਜ਼ਰਵਰ, ਸਾਨੂੰ ਦੋ ਨੂੰ ਨਿਯੁਕਤ ਕੀਤਾ ਗਿਆ ਕਿ ਜਿਹੜੀ ਪਾਰਦਰਸ਼ੀ ਭਰਤੀ ਜਿਹੜੀ ਜ਼ਿਲ੍ਹੇ ਦੇ ਵਿੱਚ ਕੀਤੀ ਜਾਵੇ, ਕੋਈ ਇਹੋ ਜਿਹੀ ਨਾ ਹੋਵੇ ਕਿ ਬੋਗਸ ਭਰਤੀ ਹੋਵੇ। ਹਰ ਇੱਕ ਦਾ ਟੈਲੀਫੋਨ ਨੰਬਰ ਉਹ ਪਰਚੀ ਤੇ ਹਰੇਕ ਤੇ ਲਿਖਣਾ, ਦਸ ਰੁਪਈਏ ਹਰੇਕ ਤੋਂ ਲੈਣੇ ਆ। ਉਹਨੂੰ ਮਾਣ ਹੋਵੇ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਐਜ ਏ ਮੈਂਬਰ ਭਰਤੀ ਹੋਇਆ। ਸ਼੍ਰੋਮਣੀ ਅਕਾਲੀ ਦਲ ਅੱਗੇ ਵੀ ਹਮੇਸ਼ਾ ਹੀ ਜਦੋਂ ਭਰਤੀ ਕਰਦਾ, ਪਾਰਦਰਸ਼ੀ ਭਰਤੀ ਹੁੰਦੀ ਹੈ ਤੇ ਜਿਹੜੇ ਡੈਲੀਗੇਟ ਕੌਮੀ ਡੈਲੀਗੇਟ ਬਣਦੇ ਨੇ, ਉਹ ਸਾਡਾ ਕੌਮੀ ਪ੍ਰਧਾਨ ਆ ਜਿਹੜਾ ਉਹਦੀ ਚੋਣ ਕਰਦੇ ਨੇ ਤੇ ਉਦੋਂ ਗਾਂਹ ਜ਼ਿਲ੍ਹਿਆਂ ਦੇ ਪ੍ਰਧਾਨ ਬਣਦੇ ਨੇ, ਉਦੋਂ ਗਾਂਹ ਹੋਰ ਅਹੁਦੇਦਾਰ ਆ, ਸਰਕਲਾਂ ਦੇ ਪ੍ਰਧਾਨ ਬਣਦੇ ਨੇ। ਉਹਦੀ ਬਾਬਤ ਅੱਜ ਅਸੀਂ ਇੱਥੋਂ ਸ਼ੁਰੂਆਤ ਕਰਨ ਲੱਗੇ ਹਾਂ ਤੇ ਸਾਰੀ ਕਰੀਮ ਆ ਜਿਹੜੀ ਹਲਕੇ ਦੀ ਉਹ ਇੱਥੇ ਬੈਠੀ ਆ। ਉਹਦੇ ਵਿੱਚ ਬਸ ਸਭ ਤੋਂ ਵੱਡੀ ਗੱਲ ਤਾਂ ਜ਼ਰੂਰੀ ਹੈ ਕਿ ਪਾਰਦਰਸ਼ੀ ਭਰਤੀ ਹੋਣੀ ਹੈ। ਅਸੀਂ ਕੌਮੀ ਡੈਲੀਗੇਟ ਵੀ ਚੁਣਨੇ ਆ ਤੇ ਜ਼ਿਲ੍ਹਿਆਂ ਦੇ ਡੈਲੀਗੇਟ ਵੀ ਚੁਣਨੇ ਆ ਤੇ ਸਰਕਲ ਦੇ ਡੈਲੀਗੇਟ ਵੀ ਚੁਣਨੇ ਆ। ਇਹ ਪਰ ਜਿਹੜੀ ਭਰਤੀ ਆ ਅਸੀਂ ਪੰਜ ਫਰਵਰੀ ਤੱਕ ਹੀ ਪੂਰੀ ਕਰ ਦੇਣੀ ਹੈ, ਕਿਉਂਕਿ ਟਾਰਗੇਟ ਆ ਪਾਰਟੀ ਦਾ ਵੀਹ ਫਰਵਰੀ ਦਾ। ਇਸ ਕਰਕੇ ਅੱਗੇ ਵੀ ਬਾਘਾ ਪੁਰਾਣਾ ਹਲਕਾ ਸਭ ਤੋਂ ਮੋਹਰੀ ਰਹਿੰਦਾ।
ਆਲਾ ਸਾਹਿਬ, ਆਲਾ ਸਾਹਿਬ, ਜਿਹੜੀ ਤੁਸੀਂ ਅੱਜ ਭਰਤੀ ਸ਼ੁਰੂ ਕੀਤੀ ਹੈ, ਇਸ ਹਲਕੇ ਦੇ ਵਿੱਚ ਕਿੰਨੀਆਂ ਤੁਹਾਨੂੰ ਕਾਪੀਆਂ ਦਿੱਤੀਆਂ ਗਈਆਂ ਤੇ ਹਰ ਕਾਪੀ ਦੇ ਉੱਤੇ ਕਿੰਨੇ ਮੈਂਬਰ ਬਣਨਗੇ?
ਇੱਕ ਕਾਪੀ ਦੇ ਮਗਰ ਸੌ ਮੈਂਬਰ ਬਣੂਗਾ ਤੇ ਦੋ ਸੌ ਕਾਪੀ ਜਿਹੜੀ ਇੱਕ ਵਾਰ ਹਲਕੇ ਨੂੰ ਜਿਹੜੀ ਲਾਊਡ ਹੋਈ ਆ, ਵੀਹ ਹਜ਼ਾਰ ਮੈਂਬਰ ਆ ਜਿਹੜਾ ਚੁਣਿਆ ਜਾਣਾ। ਜੇ ਪਾਰਟੀ ਵੱਲੋਂ ਹੋਰ ਵੀ ਹੁਕਮ ਆਊਗਾ ਤਾਂ ਹੋਰ ਵੀ ਭਰਤੀ ਜਿਹੜੀ ਉਹ ਕੀਤੀ ਜਾਊ।
ਬਾਘਾਪੁਰਾਣਾ ਹਲਕੇ ਤੋਂ ਕਿੰਨੇ ਡੈਲੀਗੇਟ ਚੁਣੇ ਜਾਣੇ?
ਬਾਘੇ ਪੁਰਾਣੇ ਹਲਕੇ ਚੋਂ ਦੋ ਸੌ ਡੈਲੀਗੇਟ ਸਰਕਲ ਦਾ ਚੁਣਿਆ ਜਾਣਾ ਤੇ ਵੀਹ ਡੈਲੀਗੇਟ ਆ ਜਿਹੜੇ ਉਹ ਜ਼ਿਲ੍ਹੇ ਦੇ ਚੁਣੇ ਜਾਣਗੇ ਤੇ ਚਾਰ ਡੈਲੀਗੇਟ ਆ ਜਿਹੜੇ ਉਹ ਕੌਮੀ ਡੈਲੀਗੇਟ ਚੁਣੇ ਜਾਣਗੇ, ਜਿਨ੍ਹਾਂ ਨੇ ਪ੍ਰਧਾਨ ਸਾਹਿਬ ਦੀ ਚੋਣ ਕਰਨੀ।
ਰਾਜਿੰਦਰ ਜੀ, ਜਿਵੇਂ ਤੁਸੀਂ ਦੱਸਿਆ ਹੈਗਾ ਵੀ ਅਠਾਰਾਂ ਸਾਲ ਦੀ ਉਮਰ ਹੈ ਤੋਂ ਤੁਸੀਂ ਰੱਖੀ ਗਈ ਹੈ, ਤੇ ਜਿਹੜੀ ਇਹਦੀ ਕਈ ਵਾਰ ਇਹ ਹੁੰਦਾ ਵੀ ਫੇਕ ਭਰਤੀ ਹੋ ਗਈ, ਬੋਗਸ ਹੋ ਗਈ, ਉਹਨੂੰ ਤੁਸੀਂ ਕਿਵੇਂ ਪਾਰਦਰਸ਼ੀ ਕਰਦੇ ਹੋ?
ਦੇਖੋ, ਕਲੀਅਰ ਹੈ ਗੱਲ ਕਿ ਇਹ ਜਿਹੜੇ ਸਾਡੇ ਜ਼ਿੰਮੇਵਾਰ ਜਿਹੜੇ ਸਰਕਲ ਪ੍ਰਧਾਨ ਨੇ ਆਏ, ਇਹ ਉਹਨਾਂ ਨੇ ਬਹੁਤ ਬਰੀਕੀ ਦੇ ਨਾਲ ਇਹ ਸਾਰਾ ਕੁਝ ਕਰਨਾ ਹੈ। ਜਿਹੜੀ ਬੋਗਸ ਭਰਤੀ ਹੈਗੀ ਉਹ ਇਹਦੇ ਵਿੱਚ ਬਿਲਕੁਲ ਅਲਾਉਡ ਨਹੀਂ ਹੈਗੀ। ਜੈਨੂਅਨ ਕੰਮ ਹੋਏਗਾ। ਉੱਪਰ ਮੋਬਾਈਲ ਨੰਬਰ ਜਿਹੜਾ ਉਹ ਬਕਾਇਦਾ ਦਿੱਤਾ ਗਿਆ ਦਿੱਤਾ ਜਾਏਗਾ, ਜਿਹਦੇ ਵੀ ਪਰਚੀ ਕੱਟਣੀ ਹੈ ਉਹਦਾ ਮੋਬਾਈਲ ਨੰਬਰ ਹੋਏਗਾ। ਪਾਰਟੀ ਦਫ਼ਤਰ ਜਿਹੜਾ ਹੈ, ਹੈੱਡ ਆਫਿਸ ਹੈ ਚੰਡੀਗੜ੍ਹ ਤੋਂ, ਉਹ ਇਸ ਗੱਲ ਦੀ ਦਰਿਆਫਤ ਕਿਸੇ ਸਮੇਂ ਵੀ ਕਰ ਸਕਦੇ ਆ। ਸੋ ਇਸ ਕਰਕੇ ਇਹ ਭਰਤੀ ਨਿਰੋਲ ਔਰ ਸਾਫ਼ ਤੇ ਜਿਹੜੀ ਪਾਰਦਰਸ਼ਤਾ ਦੇ ਨਾਲ ਕੀਤੀ ਜਾਣ ਵਾਲੀ ਇਸ ਭਰਤੀ ਹੈ ਤੇ ਇਹਦੇ ਵਿੱਚ ਬੋਗਸ ਜਿਹੜੀ ਭਰਤੀ ਹੋਣ ਦੀ ਕੋਈ ਵੀ ਜਿਹੜੀ ਉਮੀਦ ਨਹੀਂ
ਭਰਤੀ ਕਰਨ ਭਰਤੀ ਕਰਨ ਵਾਸਤੇ ਤੁਸੀਂ ਅਹ, ਕਿਸ ਤਰ੍ਹਾਂ ਦੀ ਕੋਈ ਕਮੇਟੀ ਬਣਾ ਰਹੇ ਆ ਵੀ ਉਹ ਵੱਖ-ਵੱਖ ਪਿੰਡਾਂ 'ਚ ਜਾ ਕੇ ਖੁਦ ਜਾ ਕੇ ਭਰਤੀ ਕਰਨਗੇ ਜਾਂ ਪਿੰਡਾਂ ਦੇ ਲੋਕਾਂ ਦੀ ਜ਼ਿੰਮੇਵਾਰੀ?
ਹੈ। ਨਹੀਂ, ਪਿੰਡਾਂ ਦੇ ਵਿੱਚ ਸਾਡੇ ਸਰਕਲ ਪ੍ਰਧਾਨ ਬੜੇ ਐਕਟਿਵ ਨੇ, ਬੜੀ ਮਿਹਨਤੀ ਨੇ ਸਾਰੇ। ਇਹ ਪਿੰਡਾਂ ਦੇ ਵਿੱਚ ਆਪੋ ਆਪਣੇ ਸਰਕਲ ਦੇ ਵਿੱਚ ਜਾ ਕੇ ਲੋਕਾਂ ਦੀ ਜਿਹੜੀ ਇਹ ਜਿਸ ਤਰ੍ਹਾਂ ਦੀ ਡਿਮਾਂਡ ਹੈ, ਕਿੰਨੀ ਇੱਕ ਕਾਪੀ ਨਾਲ ਸਰੇਗਾ, ਦੋ ਨਾਲ ਸਰੇਗਾ, ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਉੱਥੇ ਪਹੁੰਚਾ ਦੇਣਗੇ।
ਜਿਵੇਂ ਪਿਛਲੀ ਵਾਰੀ ਭਰਤੀ ਲਿੰਕ ਥਰੂ ਕੀਤੀ ਗਈ ਸੀਗੀ, ਇਸ ਵਾਰ ਭਰਤੀ ਪਰਚੀ ਨਾਲ ਹੋਊਗੀ ਜਾਂ ਲਿੰਕ ਥਰੂ ਵੀ ਹੋਊ?
ਨਹੀਂ, ਉਹ ਜ਼ਰੂਰਤ ਸੀ।
ਅੱਛਾ।
ਇਹ ਜਿਹੜੀ ਪਰਚੀ ਹੈ, ਇਹ ਇੱਕ ਰਿਕਾਰਡ ਹੈ, ਇਹ ਮੇਨਟੇਨ ਰੱਖਿਆ ਜਾਏਗਾ। ਇਹ ਸਮਝ ਲਓ ਕਿ ਇਹ ਵੀ ਇੱਕ ਇਤਿਹਾਸਕ ਦਸਤਾਵੇਜ਼ ਬਣ ਜਾਏਗਾ ਜਿਹਨੇ ਵੀ ਪਰਚੀ ਕਟਵਾਈ, ਕਿਉਂਕਿ ਇਹਦਾ ਰਿਕਾਰਡ ਜਿਹੜਾ ਉਹ ਚੰਡੀਗੜ੍ਹ ਅਠਾਈ ਸੈਕਟਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹੈੱਡ ਆਫਿਸ ਦੇ ਵਿੱਚ ਬਰਕਰਾਰ ਰਹੇ।